ਅੱਜ ਜੋ ਆਮ ਆਦਮੀ ਪਾਰਟੀ ਨਸ਼ਾ ਅੰਦੇ ਅੰਦਰ ਪੰਜਾਬ ਨੂੰ ਸਭ ਤੋਂ ਉੱਪਰ ਲੈ ਗਈ ਹੈ ਅੱਜ ਨਸ਼ਾ ਸਕੂਨਾ ਤੱਕ ਵਿਕਣ ਲੱਗ ਪਿਆ ਹੈ ਪੰਜਾਬ ਆ ਪਾਰਟੀ ਜਦੋਂ ਦੀ ਆਮ ਆਦਮੀ ਪੰਜਾਬ ਚ ਆਈ ਆ ਇਹਨਾਂ ਨੇ ਗੈਂਗਸਟਰਾਂ ਦਾ ਰਾਜ ਕਰ ਦਿੱਤਾ ਹੈ ਇੱਥੇ ਅੱਜ ਜੋ ਲੋਕ ਤਾਂ ਕਹਿੰਦੇ ਸੀ ਰੇਤਾ ਬੱਜੀ ਦਾ ਇੰਨਾ ਹਜਾਰ ਕੋਲ ਆਊਗਾ ਉਹ ਆਣਾ ਤੇ ਕੀ ਸੀਗਾ ਇਹਨਾਂ ਦੀਆਂ ਜੇਬਾਂ ਭਰਨ ਲੱਗ ਪਏ ਨੇ ਇਹਦੇ ਅੰਦਰ ਪਤਾ ਨਹੀਂ ਭਗਵੰਤ ਮਾਨ ਜੀ ਦੇ ਅੰਦਰ ਕਿਹੜੀ ਆਤਮਾ ਆ ਗਈ ਆ ਇਹ ਜਦੋਂ ਦਾ ਮੁੱਖ ਮੰਤਰੀ ਬਣਿਆ ਹੈ ਭਗਵੰਤ ਮਾਨ ਜੀ ਦੀ ਆਤਮਾ ਹੀ ਬਦਲ ਗਈ ਆ ਐ ਲੱਗਦਾ ਏ ਉਹ ਦਿੱਲੀ ਦੇ ਆ ਕੇ ਲੋਕਾਂ ਨੇ ਪਤਾ ਨਹੀਂ ਇਹਨੂੰ ਆਮ ਆਦਮੀ ਪਾਰਟੀ ਨੇ ਕਿਹੜਾ ਧੂੜਾ ਧੂੜਿਆ ਏ ਅੱਜ ਕੱਲ ਤੇ ਕੇਵਲ ਇੱਕੋ ਹੀ ਗੱਲ ਕਹਿੰਦਾ ਫਿਰਦਾ ਏ ਕੇਜਰੀਵਾਲ ਜੋਰ ਕਰੂ ਬਸ ਕੇਜਰੀਵਾਲ ਕਰੂ ਕੇਜਰੀਵਾਲ ਕੀ ਕਰੂਗਾ ਜਿੱਤਰਾ ਦਿੱਲੀ ਨੂੰ ਦੋਹਾਂ ਥਾਂ ਲੁੱਟਿਆ ਏ ਸ਼ਸ਼ਵਨੀ ਜੀ ਜਦੋਂ ਦਾ ਦਿੱਲੀ ਤੋਂ ਹਾਰਿਆ ਏ ਉਹਨੂੰ ਇੰਨਾ ਡਿਪਰੈਸ਼ਨ ਹੋ ਗਿਆ ਏ ਕਾਜੀ ਨੂੰ ਪੰਜਾਬ ਪੁਲਿਸ ਦੇ ਹੈਲੀਕਾਪਟਰ ਚ ਘਮਾਉਂਦੇ ਆ ਕਾਜੀ ਨੂੰ ਪੰਜਾਬ ਪੁਲਿਸ ਦੇ ਜਹਾਜ਼ ਚ ਘਮਾਉਂਦੇ ਆ ਕਾਜੀ ਉਹਦੇ ਅੱਗੇ ਪਿੱਛੇ ਪੁਲਸਾਂ ਕਾਰਾਂ ਚ ਚਲਾਉਂਦੇ ਆ ਉਹਨੂੰ ਡਿਪਰੈਸ਼ਨ ਚੋਂ ਕੱਢਣ ਨੂੰ ਤੇ ਕੇਜਰੀਵਾਲ ਉਹ ਡਿਪਰੈਸ਼ਨ ਚੋਂ ਨਿਕਲਦਾ ਨਹੀਂ ਔਰ ਪੰਜਾਬ ਨੂੰ ਗਰਦ ਅੰਦਰ ਰੱਖੀ ਜਾ ਰਿਹਾ ਇਹ ਆਮ ਆਦਮੀ ਪਾਰਟੀ ਕੇਵਲ ਰੁਕਣ ਦਾ ਕੰਮ ਕਰ ਰਹੀ ਔਰ ਪੁੱਟਣ ਦਾ ਕੰਮ ਕਰ ਰਹੀ ਆ ਜਿਹੜਾ ਬੋਲਦਾ ਚੋਕ ਨੂੰ ਜੇਲ੍ਹ ਚ ਪਾ ਦਿੰਦੇ ਕਾਂਗਰਸ ਇੱਕ ਐਸੀ ਪਾਰਟੀ ਆ ਉਹ ਗਿੰਦ ਵਰਗੀ ਆ ਜਿਵੇਂ ਇੱਲਾ ਲੁੱਟੀਆਂ ਨੇ ਨਾ ਕਿ ਕੋਈ ਮਰ ਜਵੇ ਕੋਈ ਇੰਤਜ਼ਾਰ ਕਰਦੀ ਆ ਮਰਨ ਦਾ ਇਹ ਕਾਂਗਰਸ ਤੇ ਕੇਵਲ ਇੰਤਜ਼ਾਰ ਕਰਦੀ ਆ ਕਿ ਤੇ ਆਗ ਲੱਗੇ ਕੋਈ ਮਰੇ ਕੋਈ ਸੜੇ ਅਸੀਂ ਜਾ ਕੇ ਇੰਲਾ ਵਰਗ ਨੂੰ ਨੋਚਣ ਦਾ ਕੰਮ ਕਰੀਏ ਤੇ ਕਾਂਗਰਸ ਕੇਵਲ ਪਾਪੀਆਂ ਦੀ ਪਾਲ ਤੁਸੀਂ ਦੇਖੋ ਇੱਕ ਪਾਸੇ ਉਹ ਪਾਰਟੀ ਆਮ ਆਦਮੀ ਪਾਰਟੀ ਜਿਹੜੀ ਲੁਟੇਰਿਆਂ ਦਾ ਗੈਂਗ ਜਿਨ੍ਹਾਂ ਦਾ ਇੱਕ ਹੀ ਮਕਸਦ ਸੀਗਾ ਪੰਜਾਬ ਨੂੰ ਦੋਹਾਂ ਤੂਹਾਂ ਹੱਥਾਂ ਨਾਲ ਲੁੱਟਣਾ ਉਹਨਾਂ ਦਾ ਤੁਸੀਂ ਦੇਖਿਆ ਹੋਊਗਾ ਕੱਲ ਇੱਕ ਡੀਆਈਜੀ ਫੜਿਆ ਗਿਆ ਇੱਕ ਡੀਆਈਜੀ ਕੋਲੋਂ 5 ਕਰੋੜ ਰੁਪਈਆ ਨਗਦ ਇੱਕ ਕੋਲੋਂ ਹਜ਼ਾਰਾਂ ਕਰੋੜ ਦੀ ਜਾਇਦਾਦ ਕਈ ਕਿਲੋ ਸੋਨਾ ਕਈ ਘੜੀਆਂ ਇੱਕ ਡੀਆਈਜੀ ਕੋਲੋਂ ਇਹਨਾਂ ਨੇ ਦਿੱਲੀ ਨੂੰ ਵੀ ਇਸੇ ਤਰ੍ਹਾਂ ਦੁਹਾਤਾਂ ਨਾਲ ਲੁੱਟਿਆ ਹਰਸਾ ਜੀ ਮੈਂ ਖਾਸ ਤੌਰ ਤੇ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਨੂੰ ਦਿੱਲੀ ਆਇਆ ਹਾਂ ਪਿਛੋਕਰ 'ਚ ਮੈਂ ਤੁਹਾਡੇ ਹੀ ਇੱਥੋਂ ਦਾ ਰਹਿਣ ਵਾਲਾ ਹਾਂ ਮੈਂ ਖੁਦ ਗੁਰਦਾਸਪੁਰ ਦਾ ਭਾਮ ਭਾਮੜੀ ਦਾ ਹਾਂ ਮੇਰਾ ਨਾਮ ਮਨਜਿੰਦਰ ਸਿੰਘ ਤੇ ਮੇਰੀ ਗੋਤ ਰਿਆੜ ਆ ਮੈਂ ਇਸ ਇਲਾਕੇ ਦਾ ਹੀ ਆ ਪਰ ਮੈਨੂੰ ਮਾਣ ਆ ਆਪਣੇ ਇਸ ਇਲਾਕੇ ਤੇ ਮੈਂ ਜਾਣਦਾ ਹਾਂ ਕਿ ਜਦੋਂ ਜਦੋਂ ਢੜਵੀਆਂ ਨੂੰ ਕਿਸੇ ਨੇ ਨਕੇਲ ਪਾਈ ਐ ਉਹ ਮਜਹਿਲਾਂ ਦੀ ਧਰਤੀ ਤੋਂ ਸਭ ਤੋਂ ਪਹਿਲਾਂ ਕਿਸੇ ਨੇ ਨਕੇਲ ਪਾਈ ਆ ਅੱਜ ਜੋ ਆਮ ਆਦਮੀ ਪਾਰਟੀ ਨਸ਼ਾ ਦੇ ਅੰਦਰ ਪੰਜਾਬ ਨੂੰ ਸਭ ਤੋਂ ਉੱਪਰ ਲੈ ਗਈ ਆ ਅੱਜ ਨਸ਼ਾ ਸਕੂਨਾ ਤੱਕ ਵਿਕਣ ਲੱਗ ਪਿਆ ਏ ਪੰਜਾਬ ਆ ਪਾਰਟੀ ਜਦੋਂ ਦੀ ਆਮ ਆਦਮੀ ਪੰਜਾਬ ਚ ਆਈ ਆ ਇਹਨਾਂ ਨੇ ਗੈਂਗਸਟਰਾਂ ਦਾ ਰਾਜ ਕਰ ਦਿੱਤਾ ਏ ਇੱਥੇ ਅੱਜ ਜੋ ਲੋਕਾਂ ਦਾ ਤਾਂ ਕਹਿੰਦੇ ਸੀ ਰੇਤਾ ਬੱਜਰੀ ਦਾ ਇੰਨਾ ਹਜ਼ਾਰ ਕੋੜ ਆਊਗਾ ਉਹ ਆਣਾ ਤੇ ਕੀ ਸੀਗਾ ਇਹਨਾਂ ਦੀਆਂ ਜੇਬਾਂ ਭਰਨ ਲੱਗ ਪਏ ਨੇ ਪੰਜਾਬ ਨੂੰ ਅੱਜ ਇਸ ਕਦਰ ਇਸਤਾਨ ਤੇ ਲਿਆ ਕੇ ਖੜਾ ਕਰ ਦਿੱਤਾ ਏ ਪੰਜਾਬ ਨੂੰ ਇੱਕ ਪੁਲੀਸ ਸਟੇਟ ਬਣਾ ਦਿੱਤਾ ਆਡੇ ਬੇਕਸੂਰ ਲੋਕਾਂ ਨੂੰ ਫੜ ਫੜ ਕੇ ਪੁਲਿਸ ਇੰਕਾਊਂਟਰ ਕਰ ਦਿੰਦੀ ਆ ਜੇਲਾ ਚ ਪੁਲਿਸ ਨੇ ਨੌਜਵਾਨ ਬੱਚਿਆਂ ਨੂੰ ਜੇਲਾ ਚ ਡੱਕ ਦਿੱਤਾ ਏ ਇਹ ਜਦੋਂ ਦਾ ਇਹਦੇ ਅੰਦਰ ਪਤਾ ਨਹੀਂ ਭਗਵੰਤ ਮਾਨ ਜੀ ਦੇ ਅੰਦਰ ਕਿਹੜੀ ਆਤਮਾ ਆ ਗਈ ਆ ਇਹ ਜਦੋਂ ਦਾ ਮੁੱਖ ਮੰਤਰੀ ਬਣਿਆ ਏ ਭਗਵੰਤ ਮਾਨ ਜੀ ਦੀ ਆਤਮਾ ਹੀ ਬਦਲ ਗਈ ਆ ਐ ਲੱਗਦਾ ਏ ਉਹ ਦਿੱਲੀ ਦੇ ਆ ਕੇ ਲੋਕਾਂ ਨੇ ਪਤਾ ਨਹੀਂ ਇਹਨੂੰ ਆਮ ਆਦਮੀ ਪਾਰਟੀ ਨੇ ਕਿਹੜਾ ਧੂੜਾ ਧੂੜਿਆ ਏ ਅੱਜ ਕੱਲ ਤੇ ਕੇਵਲ ਇੱਕੋ ਹੀ ਗੱਲ ਕਹਿੰਦਾ ਫਿਰਦਾ ਏ ਕੇਜਰੀਵਾਲ ਜੋ ਕਰੂ ਬਚ ਕੇਜਰੀਵਾਲ ਕਰੂ ਕੇਜਰੀਵਾਲ ਕੀ ਕਰੂਗਾ ਜਿਤਨਾ ਦਿੱਲੀ ਨੂੰ ਦੋ ਹੱਥਾਂ ਲੁੱਟਿਆ ਏ ਉਸੇ ਤਰ੍ਹਾਂ ਪੰਜਾਬ ਨੂੰ ਲੁੱਟੂਗਾ ਔਰ ਲੁੱਟ ਰਿਹਾ ਏ ਖਾਲਸਾ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਮਾਤਾ ਜੀ 300 ਕਰੋੜ ਰੁਪਈਆ ਮੈਂ ਜੋ ਕਹਿ ਰਿਹਾ ਤੁਹਾਨੂੰ ਧਿਆਨ ਨਾਲ 300 ਕਰੋੜ ਰੁਪਈਆ ਹੁਣ ਤੱਕ ਕੇਵਲ ਕੇਜਰੀਵਾਲ ਦੇ ਜਾਜਾ ਤੇ ਲਾ ਚੱਕੇ ਨੂੰ ਉਡਾਉਣ ਵਾਸਤੇ 300 ਕਰੋੜ ਰੁਪਈਆ ਦਿੱਲੀ ਤੋਂ ਜਦੋਂ ਦਾ ਹਾਰ ਰਿਹਾ ਹੈ ਨਾ ਗਰਮਾ ਸਾਹਿਬ ਅਸ਼ਵਨੀ ਜੀ ਜਦੋਂ ਤੋਂ ਦਾ ਦਿੱਲੀ ਤੋਂ ਹਾਰ ਰਿਹਾ ਹੈ ਉਹ ਨੂੰ ਇੰਨਾ ਡਿਪਰੈਸ਼ਨ ਹੋ ਗਿਆ ਏ ਕਾਜੀ ਨੂੰ ਪੰਜਾਬ ਪੁਲਸ ਦੇ ਹੈਲੀਕਾਪਟਰ ਚ ਕਮਾਉਂਦੇ ਆ ਕਾਜੀ ਨੂੰ ਪੰਜਾਬ ਪੁਲਸ ਦੇ ਜਹਾਜ਼ ਚ ਕਮਾਉਂਦੇ ਆ ਕਾਜੀ ਉਹਦੇ ਅੱਗੇ ਪਿੱਛੇ ਪੁਲਸਦਾਂ ਕਾਰਾਂ ਚਲਾਉਂਦੇ ਆ ਉਹਨੂੰ ਡਿਪਰੈਸ਼ਨ ਚੋਂ ਕੱਢਣ ਨੂੰ ਤੇ ਕੇਜਰੀਵਾਲ ਉਹ ਡਿਪਰੈਸ਼ਨ ਚੋਂ ਨਿਕਲਦਾ ਨਹੀਂ ਔਰ ਪੰਜਾਬ ਨੂੰ ਗਰਦ ਅੰਦਰ ਰੱਖੀ ਜਾ ਰਿਹਾ ਤੁਸੀਂ ਦੇਖੋ ਹੜ ਆਏ ਜਦੋਂ ਪੰਜਾਬ ਦੀ ਬਾਹ ਫੜਨ ਦਾ ਵੇਲਾ ਸੀ ਜੋ ਆ ਕਹਿੰਦਾ ਸੀ ਮੈਂ ਬੱਕਰੀਆਂ ਦੇ ਅੰਡੇ ਆ ਤੇ ਮੁਆਫੀ ਦੇ ਦਊਂਗਾ ਅੰਡੇ ਬੱਕਰੀ ਤਾਂ ਛੱਡੋ ਆਪ ਹਸਤਾ ਜਾ ਕੇ ਦਾਖਲ ਹੋ ਗਏ ਬਾਕੀ ਮੈਨੂੰ ਪੰਜਾਬ ਦੇ ਲੋਕਾਂ ਨੂੰ ਫੇਸ ਨਾ ਕਰਨਾ ਪਵੇ ਉਦੋਂ ਕੌਣ ਆਇਆ ਉਦੋਂ ਤੁਹਾਡੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਏ ਔਰ ਆਏ ਪਰਵਾਰਾਂ ਤੇ ਸਿੱਧੀ ਗੱਲ ਸੁਣੀ ਅਸ਼ਵਨੀ ਜੀ ਉੱਥੇ ਸੀ ਮੈਨੂੰ ਦੱਸ ਰਹੀ ਸੀ ਪੰਜਾਬ ਦੇ ਲੋਕਾਂ ਨੇ ਉਸ ਵੇਲੇ ਹੜਪੀਟਾਂ ਨੇ ਕਿਹਾ ਮੋਦੀ ਜੀ ਸਾਡੇ ਆ ਇੱਕ ਮੈਨੂੰ ਯਾਦ ਆ ਜਿਹੜੇ ਨੌਜਵਾਨ ਨੇ ਕਦਮ ਦਿੱਤੀ ਉਹਨੇ ਕਦਮ ਦੇ ਕੇ ਕਿਹਾ ਮੋਦੀ ਜੀ ਇਸ ਕਦਮ ਨਾਲ ਤੁਸੀਂ ਪੰਜਾਬ ਦੇ ਨੇਕ ਬਦਲਦੇ ਹੋ ਕਿੱਡੀ ਭਾਰਾ ਸੀ ਕਿੱਡੀ ਪੀੜ ਸੀ ਮਾਨੰਦਰ ਆ ਮੇਰੀ ਕਲਮ ਲੈ ਲਓ ਇਹਦੇ ਨਾਲ ਪੰਜਾਬ ਦੇ ਲੇਖ ਬਦਲ ਦਿਓ ਕਿਉਂਕਿ ਪੰਜਾਬ ਦੀਆਂ ਜੜ੍ਹਾਂ 'ਚ ਤੇਲ ਪਾਉਣ ਨੂੰ ਆਮ ਆਦਮੀ ਆ ਕੇ ਬਹਿ ਗਿਆ ਜਦੋਂ ਤੇਲ ਪਾ ਦੇ ਪਾ ਰਹੀ ਆ ਸਾਡੀ ਲੇਖ ਬਦਲ ਦਿਓ ਪੰਜਾਬ ਦੇ ਪਰ ਮੋਦੀ ਜੀ ਨੇ ਕੀ ਕੀਤਾ ਕਹਿੰਦੇ ਪੰਜਾਬ ਦੇ ਲੋਕਾਂ ਨੇ ਦੱਸ ਸ਼ਸ਼ੋਨੀ ਜੀ ਕਿਹਾ ਕੋਈ ਪੈਸਾ ਆਮ ਆਦਮੀ ਤਾਂ ਕਿ ਰਾਜਣਾ ਦੇ ਹੋ ਜੇ ਅੱਗੇ 12000 ਕਰੋੜ ਰੁਪਇਆ ਜਿਹੜਾ ਡਿਜ਼ਾਸਟਰ ਫੰਡ ਸੀਗਾ ਉਹਦਾ 12 ਦਾ 12000 ਕਰੋੜ ਰੁਪਏ ਖਾ ਕੇ ਟਕਾਰ ਗਏ ਇਹ ਕਰਪਿਆ ਨਹੀਂ ਥੱਲੇ ਲੱਗਣ ਦਿੱਤਾ ਫਿਰ ਮੋਦੀ ਜੀ ਨੇ ਕਿਹਾ ਹੁਣ ਤੱਕ ਲਗਭਗ 23 ਮੰਤਰੀ ਪੰਜਾਬ ਦੇ ਅੰਦਰ ਮੈਂ ਸ਼ਰਮਾ ਜੀ ਠੀਕ ਕਰ ਰਹੇ ਲਗਭਗ 23 ਮੰਤਰੀ ਹੁਣ ਤੱਕ ਪੰਜਾਬ ਚ ਬਾਰ-ਬਾਰ ਆ ਚੁੱਕੇ ਕੇਂਦਰ ਤੋਂ ਸਾਰੇ ਮੰਤਰੀ ਪੰਜਾਬ ਤੋਂ ਆਉਂਦੇ ਨੇ ਸਿੱਧਾ ਕਿਸਾਨਾਂ ਕੋ ਜਾਂਦੇ ਨੇ ਪਿੰਡ ਦੀ ਗੱਲ ਕਰਦੇ ਨੇ ਤੇ ਸਿੱਧਾ ਉਹਨਾਂ ਦੇ ਘਰ ਤੇ ਪੈਸੇ ਦਿੰਦੇ ਨੇ ਹੁਣ ਤੱਕ ਲੱਖਾਂ ਰੁਪਇਆ ਕੇਵਲ ਔਰ ਕਰੋੜਾਂ ਰੁਪਇਆ ਕੇਵਲ ਔਰ ਕੇਵਲ ਨਵੇਂ ਕਰ ਬਣਾਉਣ ਵਾਸਤੇ ਡੇਢ ਡੇਢ ਲੱਖ ਰੁਪਇਆ ਪਰ ਘਰੋਂ ਦੇਣ ਦਾ ਕੰਮ ਕੀਤਾ 75 ਕਰੋੜ ਰੁਪਇਆ ਬੀ ਵਾਸਤੇ ਭੇਜਿਆ ਤਾਂ ਕਿ ਕਿਸਾਨਾਂ ਨੂੰ ਬੀ ਦੇ ਪੈਸੇ ਦਾ ਖਰਚ ਕਰਨੇ ਪੈਣ ਇਹ ਦੇਸ਼ ਦੇ ਅੰਦਰ ਅਗਰ ਕੋਈ ਗੱਲ ਸੁਣਦਾ ਹੈ ਇਹ ਮੇਰਾ ਨੌਜਵਾਨ ਹਰਜੀਤ ਸੰਧੂ ਦਾ ਮੇਰਾ ਭਰਾ ਹੈ ਮੈਂ ਤੇ ਇਹਦਾ ਕਰਜ਼ਾ ਲਾਉਣ ਆਇਆ ਹਾਂ ਇਹਨੇ ਬੜੀ ਮਿਹਨਤ ਕੀਤੀ ਮੇਰੇ ਲਈ ਦਿੱਲੀ ਜਾ ਜਾ ਕੇ ਫਰਾਂ ਮੈਂ ਕੀ ਬਚਾਇਆ ਮੈਂ ਹਰਜੀਤ ਸਿੰਘ ਕਿਹਾ ਸੀ ਹਰਜੀਤ ਤੁਹਾਨੂੰ ਕਦੀ ਕਰਜ਼ਾ ਤੇਰਾ ਲਾਉਣ ਦਾ ਮੌਕਾ ਮਿਲੂਗਾ ਜਰੂਰ ਤੇਰਾ ਕਰਜ਼ਾ ਅਦਾ ਕਰਾਂਗੇ ਔਰ ਮੈਂ ਦੇਖ ਰਿਹਾ ਸੀ ਜਦੋਂ ਘਰ ਆਏ ਉਹ ਤੇ ਜਾ ਕੇ ਹਸਪਤਾਲਾਂ ਚ ਦਾਖਲ ਹੋ ਗਏ ਉਦੋਂ ਹਰਜੀਤ ਪਿੰਡ ਪਿੰਡ ਤੁਰਿਆ ਫਿਰਦਾ ਸੀ ਤੁਹਾਡੇ ਨਾਲ ਕੰਦੇ ਨਾਲ ਕੰਦਾ ਲਾ ਕੇ ਤੇ ਤੁਹਾਡੀ ਸੇਵਾ 'ਚ ਖੜਾ ਸੀ ਖੜਾ ਸੀ ਨਹੀਂ ਖੜਾ ਸੀ ਜੋਰ ਨਾਲ ਦੱਸੋ ਖੜਾ ਸੀ ਨਹੀਂ ਖੜਾ ਸੀ ਇਹ ਆ ਰਹੀ ਮੀਡੀਆ ਉਹਨਾ ਥੋੜਾ ਜਿ ਕੱਲਾ ਮੈਂ ਹੀ ਜ਼ੋਰ ਨਾਲ ਬੋਲੀ ਜਾਣਾ ਹੈ ਜ਼ੋਰ ਥੋੜਾ ਹੁੰਦਾ ਹੈ ਖੜਾ ਸੀ ਨਹੀਂ ਖੜਾ ਸੀ ਖੜਾ ਸੀ ਹੁਣ ਆਪਾਂ ਇਹਨਾ ਖੜਨਾ ਹੈ ਦੇਖੋ ਹਰਜੀਤ ਸਿੰਘ ਖਾਲੀ ਕੈਂਡੀਡੇਟ ਨਹੀਂ ਇਹ ਮੋਦੀ ਜੀ ਦਾ ਨੁਮਾਇੰਦਾ ਹੈ ਤੁਹਾਡੇ ਇੱਥੇ ਤਰਨਤਾਰਨ ਦਾ ਹਰਜੀਤ ਜੀ ਜਿੱਤਣ ਨਾਲ ਹਰਜੀਤ ਐਮਐਲਏ ਕੱਲਾ ਨਹੀਂ ਬਣੂਗਾ ਕੇਂਦਰ ਸਰਕਾਰ ਦਾ ਇੱਕ ਬਹੁਤ ਵੱਡਾ ਇੱਥੇ ਤੁਹਾਡਾ ਬਿਜ਼ਨਿਸ ਕਾਰ ਬਣਾਂਗਾ ਜਿਹੜਾ ਸਿੱਧਾ ਕੇਂਦਰ ਸਰਕਾਰ ਦੀਆਂ ਸੇਵਾਵਾਂ ਬਿਜਲੀ ਜਿਹੜੀ ਉੱਥੋਂ ਦੁਰਦੀ ਹੈ ਸਿੱਧਾ ਤੁਹਾਨੂੰ ਟਰਾਂਸਫਾਰਮਰਾਂ 'ਤੇ ਦੇ ਸਕੂਗਾ ਇਹ ਤਾਕਤ ਲੌਗੂਗੀ ਹਰਜੀਤ ਨੂੰ ਹਰਜੀਤ ਸਿੰਘ ਸੰਤੂ ਦੇ ਜਿੱਤਣ ਦਾ ਮਤਲਬ ਇਹ ਆ ਕਿ ਕੇਂਦਰ ਤਾਕਤ ਹਰਜੀਤ ਸਿੰਘ ਸੰਤੂ ਦੇ ਹੱਥ ਚ ਆਊਗੀ ਤੁਸੀਂ ਦੇਖੋ ਮੋਦੀ ਜੀ ਪੰਜਾਬ ਦੇ ਵਾਸਤੇ ਦਿਨੋ ਕਰਨਾ ਚਾਹੁੰਦੇ ਆ ਮੈਂ ਤੁਹਾਨੂੰ ਆਪਣਾ ਇੱਕ ਗੱਲ ਦੱਸਦਾ ਮੇਰੀ ਮੋਦੀ ਜੀ ਦੇ ਨਾਲ ਵਿਅਕਤੀਗਤ ਤੌਰ ਤੇ ਇਹ ਚਰਚਾ ਹੋਈ ਮੈਨੂੰ ਕਹਿੰਦੇ ਸਿਰਸਾ ਜੀ ਪੰਜਾਬ क्या दुनिया अगर कर्ज उतारना चाहे तो नहीं उतार सकती देश तो छोड़ो दुनिया अगर कर्जा उतारना चाहे तो नहीं उतार सकती मैं जब फतेहगढ़ साहब में था तो मैं सोचता था क्या इस पंजाब की देन है दुनिया को ये फतेहगढ़ साहब की ईंटों में जो साहेबजादों की ये आज भी उसी तरह से खुशबू उसी तरह से उनकी पावन जब देखते हैं तो पवित्रता दिखाई देती है ऐसी महान धरती पंजाब ਔਰ ਉਸ ਪੰਜਾਬ ਦਾ ਕਰਜ਼ਾ ਦੁਨੀਆ ਦਾ ਕੋਈ ਵੀ ਇਨਸਾਨ ਉਤਾਰ ਨਹੀਂ ਸਕਦਾ ਤੁਸੀਂ ਦੇਖੋ ਇਹ ਆਮ ਆਦਮੀ ਪਾਰਟੀ ਕੇਵਲ ਰੁਕਣ ਦਾ ਕੰਮ ਕਰ ਰਹੀ ਆ ਯਾਰ ਪੁੱਟਣ ਦਾ ਕੰਮ ਕਰ ਰਹੀ ਆ ਜਿਹੜਾ ਬੋਲਦਾ ਚੁੱਪ ਨੂੰ ਜੇਚ ਪਾ ਦਿੰਦੇ ਆ ਕਾਂਗਰਸ ਇੱਕ ਐਸੀ ਪਾਰਟੀ ਆ ਉਹ ਗਿੰਦ ਵਰਗੀ ਆ ਜਿਵੇਂ ਇੱਲਾ ਲੱਭਦੀਆਂ ਨੇ ਨਾ ਕਿ ਕੋਈ ਮਰ ਜਵੇ ਕੋਈ ਇੰਤਜ਼ਾਰ ਕਰਦੀ ਆ ਮਰਨ ਦਾ ਇਹ ਕਾਂਗਰਸ ਤੇ ਕੇਵਲ ਇੰਤਜ਼ਾਰ ਕਰਦੀ ਆ ਕਿ ਤੇ ਅੱਗ ਲੱਗੇ ਕੋਈ ਮਰੇ ਕੋਈ ਸੜੇ ਅਸੀਂ ਜਾ ਕੇ ਇਲਾਵਰ ਗੂ ਨੂੰ ਨੋਚਣ ਦਾ ਕੰਮ ਕਰੀਏ ਤੇ ਕਾਂਗਰਸ ਕੇਵਲ ਪਾਪੀਆਂ ਦੀ ਪਾਰਟੀ ਜੇ ਅੱਜ ਕੋਈ ਦੇਸ਼ ਦੇ ਅੰਦਰ ਜਿੰਨੇ ਸੂਬੇ ਦੇ ਦੇਸ਼ ਦੇ ਖਾਲਸਾ ਜੀ ਦੇਖ ਲਿਓ ਜੇ ਇਸ ਸੂਬੇ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਉਹ ਸੂਬਾਵਾਦ ਆ ਆ ਤੁਹਾਡਾ ਗਵਾਂਢੀ ਸੂਬਾ 15 ਸਾਲ ਤੋਂ ਬਾਜਪਾ ਦੀ ਸਰਕਾਰ ਆ ਸਾਰਾ ਕਰਜ਼ਾ ਮੁਕਤ ਕਰਦੇ ਆਪਣੇ ਆਪ ਨੇ ਮਹਾਰਾਸ਼ਟਰ ਦੀ ਭਾਜਪਾ ਦੀ ਸਰਕਾਰ ਆ ਉੱਤਰ ਪ੍ਰਦੇਸ਼ ਭਾਜਪਾ ਦੀ ਸਰਕਾਰ ਆ ਮੱਧਿਆ ਪ੍ਰਦੇਸ਼ ਭਾਜਪਾ ਦੀ ਸਰਕਾਰ ਆ ਜਿੱਥੇ ਭਾਜਪਾ ਦੀ ਸਰਕਾਰ ਆਉਂਦੀ ਆ ਲੋਕਾਂ ਨੂੰ ਆਬਾਦ ਕਰਦੀ ਆ ਸੂਬੇ ਨੂੰ ਆਬਾਦ ਕਰਦੀ ਆ ਕਰਜ਼ਾ ਲਾਉਣ ਦਾ ਕੰਮ ਕਰਦੀ ਆ ਔਰ ਜਿੱਥੇ ਇਹੋ ਜਿਹੇ ਲੁੱਟੇਰੇ ਆ ਜਾਂਦੇ ਨੇ 5 ਲੱਖ ਕਰੋੜ ਰੁਪਏ ਪੰਜਾਬ ਤੇ ਕਰਜ਼ਾ ਕਰ ਦਿੱਤਾ ਮੋਦੀ ਜੀ ਨੇ ਗਾਲ ਸਾਹਿਬ ਜੀ ਜੋ ਸਿੱਖ ਕੌਮ ਦੇ ਭਾਵਨਾ ਉਹਨਾਂ ਦੇ ਮਨ ਦੇ ਅੰਦਰ ਗੁਰੂ ਸਾਹਿਬ ਦੀ ਤੁਸੀਂ ਦੇਖੋ ਦੇਸ਼ ਦੇ ਅੰਦਰ ਇੱਕ ਵਾਹਾਦ ਪ੍ਰਧਾਨ ਮੰਤਰੀ ਹੋਇਆ 75 ਸਾਲਾਂ 'ਚ ਖਾਲਸਾ ਜੀ ਸੁਣਿਓ ਜਰਾ ਧਿਆਨ ਨਾਲ ਸੰਤੋ ਸਾਹਿਬ ਤੁਸੀਂ ਵੀ ਇਹ ਪਹਿਲਾ ਪ੍ਰਧਾਨ ਮੰਤਰੀ ਆ ਜਿਹੜਾ ਸਾਜ 'ਚ ਦੋ ਵਾਰਾ ਨਾਲ ਕਿਨੇ ਗਿਆ ਪ੍ਰਧਾਨ ਮੰਤਰੀ ਕੇਵਲ ਔਰ ਕੇਵਲ ਆਜ਼ਾਦੀ ਦੇ ਮੌਕੇ ਤੇ ਇੱਕ ਵਾਰਾ ਜਾ ਕੇ ਨਾਲ ਕਿਨੇ ਤੋਂ ਸੰਬੋਧਿਤ ਕਰਦੇ ਨੇ ਤੁਹਾਨੂੰ ਪਤਾ ਹੈ ਮੋਦੀ ਆ ਵਾਹਾਦ ਇਨਸਾਨ ਆ ਜਿਹੜਾ ਦੂਜੀ ਵਾਰਾ ਗਿਆ ਕਿਉਂ ਗਿਆ गुरु तेग बहादुर साहब दी शहादत दा समागम से मोदी जी कहंदे गुरु तेग बहादुर जी दी शहादत समागम सरकार करू ते लाल किले तो करूगी ते लाल किले पे खड़े होके मोदी जी की कहंदे ने मैं नहीं कह रहा मोदी जी ने कहा लाल किले तो खड़े होके कहंदे ने अगर गुरु तेग बहादुर ना होते ना हम होते ना ये बाद देश की सीमाएं होती गुरु तेग बोल कहें जिन्होंने गुरु तेग बहादुर साहब से अत्याचार किया उनका नाम लेने वाला कोई नहीं लेकिन आज 400 साल बाद भी गुरु तेग बहादुर जी को सजदा करने के लिए मैं उनके चरणों में सी झुकाने के लिए देश का प्रधानमंत्री उनके चरणों में नतमस्तक हूं ये देश के प्रधानमंत्री मोदी जी के देश के गृह मंत्री उस मंच को खड़े होके कहें साडा धर्म ना हुंदा मुझे कोई कहने में गुरेज तो नहीं ਅਗਰ ਗੁਰੂ ਤੇਗ ਬਹਾਦਰ ਨਾ ਹੁੰਦੇ ہمارا ਧਰਮ ਨਾ ਹੁੰਦਾ ਹਮ ਤੋ ਕਰਜ਼ਦਾਰ ਹੈ ਸਿੱਖੋਂ ਕੇ ਇਹ ਭਾਵਨਾ ਹੈ ਮੋਦੀ ਜੀ ਦੀ ਦੇਸ਼ ਦੇ ਸਿੱਖਾਂ ਦੇ ਪ੍ਰਤੀ